ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ G STAR TV ਤੋਂ। ਇਸ ਟਾਈਮ ਤੁਸੀਂ ਦੇਖ ਰਹੇ ਹੋ ਇੱਕ ਬੈਨਰ ਲੱਗਿਆ ਹੋਇਆ ਹੈ, ਗੁਰੂ ਕਾ ਲੰਗਰ। ਹੋਲੇ ਮਹੱਲੇ ਸ਼੍ਰੀ ਅਨੰਦਪੁਰ ਸਾਹਿਬ ਤੇ ਜਾਣ ਵਾਲੀਆਂ ਸੰਗਤਾਂ ਵਾਸਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਪ੍ਰਸ਼ਾਦਾ ਛਕਾਇਆ ਜਾਂਦਾ ਔਰ ਬਹੁਤ ਹੀ ਨਿਮਰਤਾ ਦੇ ਨਾਲ ਜਿਹੜੇ ਸੇਵਾਦਾਰ ਆਵਾਜ਼ਾਂ ਮਾਰ ਰਹੇ ਨੇ ਸਾਡੇ ਦੇ ਉੱਤੇ ਗਰਮ ਗਰਮ ਜਲੇਬੀ ਤੇ ਪ੍ਰਸ਼ਾਦੇ ਦੀਆਂ, ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜੇ ਪਿੰਡ ਦੀ ਸੇਵਾਦਾਰ?
ਇਹ ਸਮੂਹ ਇਲਾਕਾ ਨਿਵਾਸੀ ਵੀ ਆ ਜੀ, ਪਿੰਡ ਸਿੰਘਪੁਰਾ ਵੀ ਆ ਜੀ। ਹਾਂਜੀ।
ਕਿੰਨੇ ਕੁ ਚਿਰ ਤੋਂ ਤੁਸੀਂ ਸੇਵਾ ਦੇ ਵਿੱਚ ਲੱਗੇ ਹੋਏ ਹੋ?
ਅਸੀਂ ਸਾਨੂੰ ਤਾਂ ਜੀ ਦਸ ਬਾਰਾਂ ਸਾਲ ਹੋ ਗਏ ਜੀ ਇਸੇ ਕੰਮ। ਪਹਿਲਾਂ ਅਸੀਂ ਇੱਕ ਦਿਨ ਕਰਦੇ ਸੀ ਸਾਲ ਵਿੱਚ ਨੂੰ, ਕਰਦੇ ਕਰਾਉਂਦੇ ਸਾਡੇ ਕੋਲ ਕੁਛ ਦਾਨੀ ਸੱਜਣ ਇਦਾਂ ਦੇ ਜੁੜੇ ਸਾਡੇ ਦੇ ਨਾਲ, ਜਿਨ੍ਹਾਂ ਦਾ ਉਪਰਾਲਾ ਬਹੁਤ ਵਧੀਆ ਹਰੇਕ ਸਾਲ ਇਹ ਚੱਲਦਾ ਜੀ। ਇਸ ਪਹਿਲਾਂ ਅਸੀਂ ਦੋ ਤਿੰਨ ਦਿਨ ਵਾਸਤੇ ਕਰਦੇ ਕਰਦੇ ਕਰਾਉਂਦੇ ਜੀ, ਅਸੀਂ ਹਫ਼ਤੇ ਵਾਸਤੇ ਹੋ ਗਏ ਜੀ।
ਤੇ ਇਹਦੇ ਵਿੱਚ ਕੀ ਕੀ ਪ੍ਰਸ਼ਾਦੇ ਦੇ ਵਿੱਚ ਕੀ ਕੀ ਸਹੂਲਤਾਂ ਜਿਹੜੀਆਂ ਤੁਸੀਂ ਸੰਗਤਾਂ ਨੂੰ ਦਿੱਤੀਆਂ ਜਾਂਦੀਆਂ?
ਪ੍ਰਸ਼ਾਦੇ ਦੇ ਵਿੱਚ ਇਦਾਂ ਹੈ ਜੀ, ਜਿਹੜੀ ਸੰਗਤ ਵੱਲੋਂ ਜਿੱਦਾਂ ਦੀ ਰਸਦ ਆਉਂਦੀ ਆ ਜੀ, ਉੱਦਾਂ ਦਾ ਅਸੀਂ ਤਿਆਰ ਕਰਕੇ ਜੀ ਸੰਗਤਾਂ ਦੇ ਪ੍ਰਸ਼ਾਦਾ ਵਗੈਰਾ ਤਿਆਰ ਕਰਕੇ ਸੰਗਤਾਂ ਦੇ ਹਵਾਲੇ ਕਰਦੇ ਜੀ।
ਸਰ, ਮੈਂ ਤੁਹਾਡੇ ਨਾਲ ਗੱਲਬਾਤ ਕਰਾਂਗਾ, ਜੇ ਪਿਛਲੇ ਸਾਲ ਦੀ ਆਪਾਂ ਜੇ ਤੁਲਨਾ ਦੇ ਗੱਲ ਕਰੀਏ, ਹੁੱਲੜਬਾਜੀ ਦੀ ਗੱਲ ਕਰੀਏ, ਹੌਰਨਾਂ ਦੀ ਪ੍ਰੈਸ਼ਰਾਂ ਦੀ ਗੱਲ ਕਰੀਏ, ਕਿੰਨਾ ਕੁ ਜਿਹੜਾ ਕੰਟਰੋਲ ਆ ਦੇਖਣ ਨੂੰ ਮਿਲਿਆ ਤੁਹਾਨੂੰ?
ਵੈਸੇ ਕਾਫੀ ਹੱਦ ਤੱਕ ਕੰਟਰੋਲ ਹੈਗਾ, ਕਿਉਂਕਿ ਪ੍ਰਸ਼ਾਸਨ ਨੇ ਜਿਹੜਾ ਕੁਛ ਥੋੜ੍ਹਾ ਕੰਟਰੋਲ ਕੀਤਾ ਨਾ, ਉਹਦਾ ਅਸਰ ਕਾਫੀ ਜ਼ਿਆਦਾ ਹੈਗਾ। ਨਹੀਂ ਤਾਂ ਅੱਗੇ ਬਹੁਤ ਜ਼ਿਆਦਾ ਹੁੱਲੜਬਾਜੀ ਹੁੰਦੀ ਸੀ। ਆਪਣਾ ਕਈ ਬੱਚੇ ਮੋਟਰਸਾਈਕਲਾਂ ਵਾਲੇ ਬਾਹਲੇ ਉਹ ਪਟਾਕੇ ਪਟੂਕੇ ਮਾਰਦੇ ਜਾਂਦੇ ਸੀ, ਟਰੈਕਟਰਾਂ 'ਤੇ ਬੜੇ ਸਾਊਂਡ ਜ਼ਿਆਦਾ ਹੁੰਦੀ ਸੀ।
ਐਕਸੀਡੈਂਟ ਹੁੰਦਾ?
ਹਾਂ, ਉਹਦਾ ਦੇਖੋ ਉਹਦਾ ਨੁਕਸਾਨ ਸੀ ਬਹੁਤ ਜ਼ਿਆਦਾ ਸੰਗਤ ਨੂੰ, ਇਸ ਕਰਕੇ ਉਹ ਕਾਫੀ ਜ਼ਿਆਦਾ ਅੱਗੇ ਨਾਲੋਂ ਸੁਧਾਰ ਹੋਇਆ। ਅਤੇ ਲੰਗਰਾਂ ਵਿੱਚ ਵੀ ਬਹੁਤ ਜ਼ਿਆਦਾ ਸੁਧਾਰ ਆ, ਕਿਉਂ ਲੰਗਰਾਂ 'ਚ ਸਿੰਪਲ ਲੰਗਰ ਆ, ਹੁਣ ਦਾਲ ਫੁਲ ਫੁਲਕਾ ਜਾਂ ਕੋਈ ਸਬਜ਼ੀ ਜਿਹੜੀ ਵੀ ਜਿਸ ਤਰ੍ਹਾਂ ਦਾ ਵੀ ਸੰਗਤ ਦਾ ਹੋ। ਹੁਣ
ਤੇ ਇੱਕ ਸਾਡੇ ਜਿਹੜੇ ਸੇਵਾਦਾਰ, ਜਿਵੇਂ ਕਿ ਅਸੀਂ ਥੋੜ੍ਹੀ ਜਿਹੀ ਕਵਰੇਜ ਵੀ ਕੀਤੀ ਆ, ਤਾਂ ਕਈ ਵਾਰ ਇਹ ਦੇਖਣ 'ਚ ਹੁੰਦਾ ਹੈ ਵੀ ਪਹਿਲਾਂ ਦੇਖਦਾ ਹੈ ਵੀ ਪੁੱਛਦਾ ਹੈ ਅਗਲਾ ਵੀ ਕੀ ਬਣਾਇਆ, ਉਹ ਟੇਸਟ ਦਾ ਵੀ ਥੋੜ੍ਹਾ ਜਿਹਾ ਫਰਕ ਪੈ ਗਿਆ। ਉਹ ਲੰਗਰ ਵਾਲੀ ਗੱਲ ਮੈਨੂੰ ਲੱਗਦਾ ਘੱਟ ਰਹੀ
ਨਹੀਂ। ਖੈਰ ਸਾਡੇ ਕੋਲ ਇੱਥੇ ਲੰਗਰ 'ਚ ਕੋਈ ਇਹੋ ਜਿਹੀ ਗੱਲ ਨਹੀਂ ਆਈ ਹੈ। ਇੱਥੇ ਜੋ ਵੀ ਬਣਿਆ, ਦਾਲ ਬਣੀ ਤਾਂ ਦਾਲ ਨਾਲ ਚੱਲਦਾ, ਮ ਜੇ ਗੋਭੀ ਬਣੀ ਤਾਂ ਗੋਭੀ ਨਾਲ ਚੱਲਦਾ, ਗਾਜਰਾਂ ਬਣੀਆਂ ਗਾਜਰਾਂ ਨਾਲ ਚੱਲਦਾ। ਮਤਲਬ ਸਾਰੇ ਜਿਸ ਤਰ੍ਹਾਂ ਦਾ ਪ੍ਰਸ਼ਾਦਾ ਤਿਆਰ ਹੋ ਗਿਆ ਉਹਦੇ ਮੁਤਾਬਕ ਚੱਲੀ ਜਾਂਦਾ। ਕਦੇ ਚੌਲਾਂ ਦਾ ਚੱਲ ਪੈਂਦਾ, ਕਦੇ ਕੜ੍ਹੀ ਬਣਾਤੀ, ਕਦੇ ਮਿਕਸ ਬਣਾਤੀ, ਇਸ ਤਰ੍ਹਾਂ ਦਾ ਚੱਲਦਾ। ਜਿਵੇਂ ਵੀ ਮਤਲਬ ਸੰਗਤ ਦਾ ਹੁੰਦਾ ਉਹਦੇ ਮੁਤਾਬਕ ਚਲਾਈ।
ਕਿੰਨੇ ਕੁ ਚਿਰ ਵਾਸਤੇ ਜਿਹੜਾ ਤੁਹਾਡਾ ਜਿਹੜਾ ਲੰਗਰ ਹੈ ਲੱਗਦਾ ਜੀ?
ਇਹ ਨੌ ਤਰੀਕ ਨੂੰ ਅਸੀਂ ਇੱਥੇ ਆਏ ਸੀ, ਦਸ ਤੋਂ ਸਟਾਰਟ ਕੀਤਾ ਤੇ ਹੁਣ ਵੈਸੇ ਤਾਂ ਸੋਲਾਂ ਨੂੰ ਅਸੀਂ ਸਮਾਪਤੀ ਕਰਨੀ ਆ। ਬਾਕੀ ਸੰਗਤ ਦੀ ਸਲਾਹ ਨਾਲ ਜੇ ਕੱਲ੍ਹ ਨੂੰ ਰਸ਼ ਇੱਧਰ ਘੱਟ ਰਿਹਾ, ਕਿਉਂਕਿ ਜਾਣ ਦਾ ਰਸ਼ ਇੱਧਰ ਜ਼ਿਆਦਾ, ਆਉਣ ਦਾ ਤਾਂ ਫਿਰ ਪਰਲੀ ਸਾਈਡ ਚਲੇ ਜਾਂਦਾ। ਹਾਂਜੀ, ਫਿਰ ਇਸ ਕਰਕੇ ਨਹੀਂ ਫਿਰ ਕੱਲ੍ਹ ਦੁਪਹਿਰ ਤੋਂ ਕਰਾਂਗੇ, ਨਹੀਂ ਪਰਸੋਂ ਸੋਲਾਂ ਨੂੰ ਸਮਾਪਤੀ ਹੈ ਇਹ ਚੀਜ਼।
ਕਿੰਨਾ ਕੁ ਹੁੰਗਾਰਾ ਜਿਹੜਾ ਸੰਗਤਾਂ ਵੱਲੋਂ ਤੁਹਾਨੂੰ ਜਿਹੜਾ ਦੇਖਣ ਨੂੰ ਮਿਲਿਆ?
ਸੰਗਤਾਂ ਦਾ ਇੰਨਾ ਹੈ ਜੀ, ਹਾੜੇ ਟੁੱਟਿਆ ਵਾ ਜੀ ਇਸ ਵਾਰੀ ਤਾਂ ਜੀ। ਸੰਗਤਾਂ ਦਾ ਫੁੱਲ ਸਹਿਯੋਗ ਵੀ ਹੈਗਾ ਹੈ ਜੀ, ਸਾਡੇ ਵੀਰ ਬਾਹਰ ਵੀ ਰਹਿੰਦੇ, ਉਹਨਾਂ ਦਾ ਫੁੱਲ ਸਹਿਯੋਗ ਆ ਜੀ ਸਾਨੂੰ।
ਦਾਨੀ ਸੱਜਣ ਜਿਹੜਾ ਜਿਵੇਂ ਤੁਸੀਂ ਦੱਸਿਆ ਵੀ ਉਹਨਾਂ ਦਾ ਸਹਿਯੋਗ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਉਹ ਵੀਡੀਓ ਤੁਹਾਡੀ ਦੇਖਦੇ ਆ।
ਅਸੀਂ ਉਹਨਾਂ ਨੂੰ ਇਹ ਸ਼ੁਭ ਕਾਮਨਾਵਾਂ ਕਰਦੇ ਆ ਜੀ ਵੀ ਜਿੱਦਾਂ ਉਹ ਸਾਨੂੰ ਸਹਿਯੋਗ ਕਰਦੇ ਆਉਂਦੇ ਆ, ਇਸ ਤੋਂ ਵੀ ਵੱਧ ਚੜ੍ਹ ਕੇ ਸਾਨੂੰ ਸਹਿਯੋਗ ਕਰੋ। ਸਾਨੂੰ ਇੱਥੇ ਪ੍ਰੋਬਲਮਾਂ ਜਗ੍ਹਾ ਦੀ ਆਉਂਦੀ ਥੋੜ੍ਹੀ ਜੀ, ਇਸ ਤੋਂ ਆਪਾਂ ਹਾਈਵੇ ਤੋਂ ਸਾਈਡ ਪਰ ਕਰਾ ਕੇ ਨਾ ਜਿਹੜੇ ਪਿੱਲਰ ਲਾਏ ਵੇ ਆ, ਉਸ ਤੋਂ ਆਪਾਂ ਹੋਰ ਉਹ ਕਰੀਏ ਜੀ, ਉਪਰਾਲਾ ਕਰੀਏ ਜੀ ਅੱਗੇ।
ਤੇ ਪ੍ਰਸ਼ਾਸਨ ਤੇ ਸਰਕਾਰ ਵੱਲੋਂ ਕੋਈ ਤੁਹਾਨੂੰ ਕੋਈ ਨਾਕਾਮੀ ਤਾਂ ਨਹੀਂ ਦਿਖਾਈ ਦੇ ਰਹੀ ਹੈ?
ਪ੍ਰਸ਼ਾਸਨ ਵੱਲੋਂ ਐਤਕੀ ਇੱਕ ਨੰਬਰ ਕੰਮ ਆ ਜੀ, ਕੋਈ ਹੁੱਲੜਬਾਜੀ ਨਹੀਂ, ਕੋਈ ਕੁਛ ਨਹੀਂ ਜੀ। ਸਾਰਿਆਂ ਦਾ ਸਹਿਯੋਗ, ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਆ ਜੀ ਇਸ ਵਾਰੀ ਜੀ।
ਠੀਕ ਹੈ ਜੀ। ਕੈਮਰਾਮੈਨ ਰੋਬਿਨ ਸਿੰਘ ਦੇ ਨਾਲ G STAR TV ਦੇ ਕਿਰਪਾਲ ਸਿੰਘ ਲੋਹਗੜ੍ਹ।